ਹਾਂਜੀ, ਤੁਹਾਡਾ ਨਾਮ ਜੀ?
ਮੇਰਾ ਨਾਮ ਮਲਕੀਤ ਸਿੰਘ ਹੈਗਾ ਜੀ।
ਹਾਂਜੀ ਮਲਕੀਤ ਸਿੰਘ ਜੀ, ਤੁਹਾਡੇ ਨਾਲ ਇਹਨਾਂ ਦਾ ਕੀ ਇਹਨਾਂ ਦਾ ਕੱਲ੍ਹ ਹਾਦਸਾ ਵਾਪਰਿਆ ਜੀ, ਇਹਦੇ ਬਾਰੇ ਦੱਸਿਓ ਜਰਾ।
ਕੱਲ੍ਹ ਜੀ ਸਵੇਰੇ ਮੈਂ ਸੱਤ ਵਜੇ ਦੁਕਾਨ ਖੋਲ੍ਹੀ ਆ। ਸੱਤ ਵਜੇ ਤੋਂ ਬਾਅਦ ਮੈਂ ਅੰਦਰ ਦੁਕਾਨ ਲਾ ਰਿਹਾ ਸੀ।
ਹਾਂਜੀ। ਹੂੰ।
ਕੋਈ ਸੱਤ ਚਾਲੀ ਦਾ ਟਾਈਮ ਹੈ ਜਦੋਂ ਕਿ ਆਣ ਕੇ ਇੱਕ ਚੋਰ ਮੋਟਰਸਾਈਕਲ ਨਾਲ ਪਹਿਲਾਂ ਹੀ ਛੇੜਛਾੜ ਕਰਦਾ ਪਿਆ, ਮੇਰਾ ਅਚਾਨਕ ਧਿਆਨ ਪਿਆ ਵਾ।
ਹਾਂਜੀ।
ਜਿੰਨੇ ਚਿਰ ਨੂੰ ਮੈਂ ਉਹਦੇ ਪਿੱਛੇ ਭੱਜਿਆ, ਉਹਨੇ ਚਿਰ ਨੂੰ ਉਹ ਮੋਟਰਸਾਈਕਲ ਸਟਾਰਟ ਕਰ ਚੁੱਕਿਆ ਸੀ।
ਹੂੰ।
ਉਹ ਪਿੱਛੇ ਭੱਜਿਆ ਮੈਂ, ਪਰ ਨਹੀਂ ਕਾਬੂ 'ਚ ਆਇਆ।
ਹਾਂਜੀ।
ਤੇ ਸਵੇਰੇ ਸੱਤ ਚਾਲੀ ਦਾ ਟਾਈਮ ਤਕਰੀਬਨ।
ਕੀ ਕੀ ਮੰਗ ਕੀ ਕਰਦੇ ਜੀ?
ਮੰਗ ਜੀ ਮੈਂ ਇਹੋ ਹੀ ਕਰਦਾ ਵਾਂ ਕਿ ਮੈਨੂੰ ਮੇਰਾ ਮੋਟਰਸਾਈਕਲ ਦਵਾਇਆ ਜਾਵੇ, ਕਦੀ ਲੱਭਿਆ ਜਾਵੇ ਉਹਨੂੰ, ਕਿ ਮੇਰੇ ਕੋਲ ਇੰਨੇ ਅਸੀਂ ਇੰਨੇ ਜੋਗੇ ਨਹੀਂ ਆ ਕਿ ਅਸੀਂ ਦੁਬਾਰਾ ਮੋਟਰਸਾਈਕਲ ਲੈ ਸਕੀਏ।
ਹਾਂਜੀ।
ਤੇ ਬੇਨਤੀ ਕਰਦੇ ਹਾਂ ਕਿ ਇੱਕ ਮੋਟਰਸਾਈਕਲ ਦੀ ਲੱਭਣ ਦੀ ਪੂਰੀ ਕੋਸ਼ਿਸ਼ ਕਰੋ। ਬਹੁਤ ਬਹੁਤ ਤੁਹਾਡਾ ਧੰਨਵਾਦ ਹੋਏਗਾ ਜੀ।
ਅਹ ਸਰ, ਇੱਕ ਮੋਟਰ ਅ, ਮੋਟਰਸਾਈਕਲ ਚੋਰੀ ਹੋਇਆ ਪੰਜੀ ਚਾਰ ਦੋ ਹਜ਼ਾਰ ਪੰਜੀ ਦੇ ਵਿੱਚ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੋਟਰਸਾਈਕਲ ਮਲਕੀਤ ਸਿੰਘ ਕੰਪਲੇਂਟਰ ਸਾਡੇ ਕੋਲ ਆਇਆ ਸੀ, ਸਰ son of Sarabjit Singh, friend avenue ਦਾ, ਤੇ ਕਰੋੜੀ ਚੌਂਕ ਉਹਦੀ ਦੁਕਾਨ ਆ, ਉੱਥੋਂ ਉਹਦਾ ਮੋਟਰਸਾਈਕਲ ਚੋਰੀ ਹੋਇਆ ਸੀ। ਉਹਦੀ ਦਰਖਾਸਤ ਲੈ ਲਈ ਆ, ਉਹਦੀ ਕਾਰਵਾਈ ਜਿਹੜੀ ਹੈ ਚੱਲ ਰਹੀ ਆ। ਸੀਸੀਟੀਵੀ ਕੈਮਰੇ ਲੋਕਾਂ ਨੂੰ ਪੁੱਛਗਿੱਛ ਚੱਲ ਰਹੀ ਹੈ, ਕਾਰਵਾਈ ਉਹਦੀ ਹੋ ਚੁੱਕੀ ਹੈ ਜੀ।
ਹਾਂਜੀ। ਉਹ ਬਈ ਇੱਕ ਉਹਨਾਂ ਦਾ ਕਹਿਣਾ ਕਹਿੰਦੇ ਆ ਜਿਹੜੇ ਪੁਲਿਸ ਅਧਿਕਾਰੀ ਨੇ, ਮਤਲਬ ਉਹਨਾਂ ਨੂੰ ਕਾਲ ਕੀਤੀ, ਉਹ ਦਸਾਂ ਮਿੰਟਾਂ ਦੇ ਵਿੱਚ ਵਿੱਚ ਉੱਥੇ ਪਹੁੰਚ ਗਏ, ਇਹਦੇ ਬਾਰੇ ਕੀ ਕਹਿਣਾ?
ਬਿਲਕੁਲ ਜੀ, ਬਿਲਕੁਲ, ਇਹ ਬਿਲਕੁਲ ਅ, ਅਸੀਂ ਜਦੋਂ ਸਾਡੇ ਕੋਲ ਕੰਪਲੇਂਟ ਆਈ, ਉਸੇ ਵੇਲੇ ਅਸੀਂ ਮੌਕੇ ਤੇ ਪਹੁੰਚ ਗਏ ਹਾਂ। ਮੌਕੇ ਤੇ ਜਾ ਕੇ ਲਾਗੋਂ ਆਂਢ ਗੁਆਂਢ ਤੋਂ ਵੀ ਪਤਾ ਕੀਤਾ ਗਿਆ, ਉਹਦੇ ਮੁਤਾਬਕ ਜਿੱਧਰ ਨੂੰ ਅ, ਮੋਟਰਸਾਈਕਲ ਕੈਮਰੇ ਦੇਖੇ ਗਏ ਆ, ਜਿੱਧਰ ਨੂੰ ਕੈ- ਮੋਟਰਸਾਈਕਲ ਗਿਆ ਉੱਧਰ ਨੂੰ ਅ, ਕੈਮਰੇ ਦੀ ਜਿਹੜੀ ਸਰਚ ਹੋ ਰਹੀ ਆ।
ਹਾਂ। ਹਾਂਜੀ। ਹੂੰ।
ਅੱਗੇ ਵੀ ਸਾਡੀ ਸਰਚ ਚੱਲ ਰਹੀ ਆ, ਉਹ ਮੋਟਰਸਾਈਕਲ ਅੱਗੇ ਕਿੱਧਰ ਨੂੰ ਗਿਆ, ਬਾਈਕ ਲੈ ਕੇ ਜਿਹੜਾ ਬੰਦਾ ਚੋਰ ਆ, ਤੇ ਜਲਦ ਤੋਂ ਜਲਦ ਅਸੀਂ ਉਹਨੂੰ ਟ੍ਰੇਸ ਕਰਕੇ ਤੇ ਕਾਰਵਾਈ ਜਿਹੜੀ ਆ, ਕਾਰਵਾਈ ਹੋ ਚੁੱਕੀ ਆ, ਉਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਏਗਾ।
ਹਾਂਜੀ। ਹਾਂ।